ਸੋ ਫਿਲਮ ਜ਼ੀਰੋ ਬਣ ਗਿਆ ਹੀਰੋ ਦੇ ਵਿੱਚ ਜਿਹੜਾ ਹੈ, ਤੁਹਾਨੂੰ ਮੈਂ ਦੱਸ ਰਿਹਾ ਸੀ ਕਿ ਗੀਤ ਜਿਹੜਾ ਹੈ ਅੱਜ ਫਿਲਮਾਇਆ ਜਾ ਰਿਹਾ ਹੈ ਬਿਗ ਬੀ ਦੇ ਵਿੱਚ, ਔਰ ਮੇਰੇ ਨਾਲ ਫਿਲਮ ਦੇ ਵਿੱਚ ਆਰਟਿਸਟ ਨੇ, ਕਿਆ ਨਾਮ ਹੈ?
ਰਿਚਾ ਵਸ਼ਿਸ਼ਟ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਰਿਚਾ, ਕੀ ਹੈ ਤੁਹਾਡਾ ਇਸ ਫਿਲਮ ਦੇ ਵਿੱਚ ਕਿਰਦਾਰ ਕੀ ਹੈ?
ਕਿਰਦਾਰ ਤਾਂ ਹੀ ਮੇਰਾ ਕੁਛ ਇਹ ਮੂਵੀ ਦੇ ਵਿੱਚ ਹੀ ਸ਼ੂਟ ਚੱਲ ਰਿਹਾ, ਉਹਦਾ ਅੱਜ Song ਜਿਹੜਾ ਆਪਾਂ ਸ਼ੂਟ ਕਰ ਰਹੇ ਹਾਂ, ਮੈਂ Song ਦੇ ਵਿੱਚ ਪਲੇ ਕਰ ਰਹੀ ਹਾਂ, ਰੰਨਾ ਚ ਧੰਨਾ ਜਿਵੇਂ ਕਿ ਆਪਣਾ Song ਹੈਗਾ, ਸੋ ਮੈਂ Song ਦੇ ਵਿੱਚ ਮੇਨ ਲੀਡ ਪਲੇ ਕਰ ਰਹੀ ਹਾਂ ਇਹਦੇ ਵਿੱਚ।
ਰਿਚਾ ਜੀ, ਇਸ ਤੋਂ ਪਹਿਲਾਂ ਕਿਆ ਕੁਝ ਕਰ ਚੁੱਕੇ ਹੋ? ਕਿੰਨੀਆਂ ਫਿਲਮਾਂ ਤੁਸੀਂ ਜਿਹੜੀਆਂ ਹੈ?
ਮੈਂ 40 to 50 Punjabi music videos ਕੀਤੇ ਆ, ਤਿੰਨ ਫੀਚਰ ਫਿਲਮਸ ਕੀਤੀਆਂ ਇਸ ਤੋਂ ਪਹਿਲਾਂ।
ਕਿਹੜੀ ਕਿਹੜੀ ਫਿਲਮ ਦੇ ਵਿੱਚ?
ਮੇਰੇ ਯਾਰ ਕਮੀਨੇ, ਰਿਸਕੀ ਮੁੰਡੇ, ਆਸ਼ਕੀ ਨਾਟ ਅਲਾਊਡ।
ਬੇਸਿਕਲੀ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਬੇਸਿਕਲੀ ਮੈਂ ਲੁਧਿਆਣੇ ਤੋਂ ਹੀ ਹਾਂ।
ਅੱਛਾ, ਮੇਨ ਕੈਸੀਆਂ ਫਿਲਮਾਂ ਕਰਨ ਦਾ ਤੁਸੀਂ ਜਿਹੜਾ ਹੈ ਇੱਛਾ ਰੱਖਿਆ ਹੈ ਕਿ ਕੈਸੀਆਂ ਫਿਲਮਾਂ ਆਉਣੀਆਂ ਚਾਹੀਦੀਆਂ?
ਯੂਥ ਨੂੰ ਪ੍ਰਮੋਟ ਕਰਨ ਵਾਲੀਆਂ ਮੂਵੀਜ਼, ਮਤਲਬ ਜਿਵੇਂ ਅੱਜ ਕੱਲ੍ਹ ਆਪਣਾ ਯੰਗਸਟਰਸ ਜਿਹੜੇ ਨੇ, ਜਿੱਥੋਂ ਆਪਾਂ ਨੂੰ ਕੁਛ ਸਿੱਖਣ ਨੂੰ ਮਿਲੇ, ਗਲਤ ਟਰੈਕ 'ਤੇ ਜਿਹੜੇ ਜਾ ਰਹੇ ਨੇ ਯੰਗਸਟਰ, ਉਹਨਾਂ ਨੂੰ ਆਪਾਂ ਰੋਕਣ ਲਈ ਕੁਛ ਵੀ ਇੱਦਾਂ ਦੀ ਮੋਟੀਵੇਸ਼ਨ ਵਾਲੀਆਂ ਮੂਵੀਜ਼ ਜਿਹੜੀਆਂ ਉਹ ਆਪਾਂ ਕਰੀਏ, ਤੇ ਮੈਨੂੰ ਲੱਗਦਾ ਕਿ ਉਹਨਾਂ 'ਚ ਰੋਲ ਕਰਕੇ, ਪਲੇ ਕਰਕੇ ਮੈਨੂੰ ਜ਼ਿਆਦਾ ਅੱਛਾ ਲੱਗੇਗਾ।
ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ, ਦੇਖ ਰਹੇ ਹੋ ਕਿ ਪੰਜਾਬ ਨਸ਼ਿਆਂ ਵੱਲ ਵੱਧ ਰਿਹਾ ਹੈ, ਨਸ਼ੇ ਤੋਂ ਇਲਾਵਾ ਜਿਹੜੀ ਗੈਂਗਸਟਰਵਾਦ ਜਿਹੜੀ ਇਸ ਟਾਈਮ ਚੱਲ ਰਹੀ ਹੈ, ਬੜੇ ਲੋਕ, ਬੱਚੇ ਬੱਚੇ ਮਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਇਹਦੇ ਵੱਲ ਕੁਛ ਨਹੀਂ, ਇਹਦੇ ਲਈ ਮੈਂ ਸਿਰਫ ਇੰਨਾ ਹੀ ਕਹਿਣਾ ਚਾਹਾਂਗੀ ਕਿ ਸਾਨੂੰ ਵੀ ਸਟੈਪ ਚੱਕਣਾ ਪਏਗਾ। ਜੇ ਆਪਾਂ ਦੇਖ ਰਹੇ ਹਾਂ ਕਿ ਸਾਡੇ ਆਸੇ-ਪਾਸੇ ਕੋਈ ਨਸ਼ਾ ਕਰ ਰਿਹਾ ਬੱਚਾ ਜਾਂ ਕੋਈ ਨੌਜਵਾਨ ਆ, ਅਸੀਂ ਉਹਨੂੰ ਰੋਕੀਏ ਜਾਂ ਉਹਨੂੰ ਅਵੇਅਰ ਕਰੀਏ, ਉਹਦੇ ਪੇਰੈਂਟਸ ਨੂੰ ਕਰੀਏ। ਜੇ ਉਹ ਇਹਨਾਂ ਹਾਲਾਤਾਂ 'ਚ ਨਹੀਂ ਹੈ ਕਿ ਉਹ ਆਪਣੇ ਬੱਚੇ ਨੂੰ ਰੋਕ ਸਕਣ, ਤਾਂ ਅਸੀਂ ਉਹ ਬੱਚੇ ਲਈ ਕੁਛ ਕਰੀਏ। ਮਤਲਬ ਅਸੀਂ ਆਪਣੇ ਆਲੇ ਦੁਆਲੇ ਜੇ ਇੰਨਾ ਕੁਛ ਕਰ ਲਈਏ ਤਾਂ ਫਿਰ ਹੌਲੀ ਹੌਲੀ ਇਹ ਸਾਰਾ ਜਿਹੜਾ ਜੜ੍ਹੋਂ ਖਤਮ ਹੋ ਜਾਊਗਾ। ਮਤਲਬ ਜੇ ਆਪਾਂ ਕਹੀਏ ਕਿ ਆਪਾਂ ਪੂਰੇ ਪੰਜਾਬ ਨੂੰ ਜਾਂ ਉਹ ਮੈਂ ਨਹੀਂ ਕਰ ਸਕਦੀ, ਮੈਂ ਇੰਨਾ ਕਰ ਸਕਦੀ ਹਾਂ ਬੀਇੰਗ ਆਪਣੇ ਦੇਸ਼ ਦਾ ਇੱਕ ਨਾਗਰਿਕ ਹੋਣ ਦੇ ਨਾਤੇ ਮੈਂ ਇੰਨਾ ਕਰ ਸਕਦੀ ਹਾਂ ਕਿ ਆਪਣੇ ਆਲੇ ਦੁਆਲੇ ਅਗਰ ਕੁਛ ਗਲਤ ਹੋ ਰਿਹਾ, ਉਹਨੂੰ ਮੈਂ ਦੇਖ ਕੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰ ਸਕਦੀ ਹਾਂ।
ਅੱਛਾ, ਅੱਜ ਦੀਆਂ ਫਿਲਮਾਂ ਜਿਹੜੀਆਂ ਨੇ, ਜਿਹਨੂੰ ਕਹਿ ਸਕਦੇ ਹਾਂ ਕਿ ਆਪਾਂ ਵੀ ਕੰਪਰੋਮਾਈਜ਼ ਫਿਲਮਾਂ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਹੈ, ਕੁਝ ਫਿਲਮਾਂ ਜਿਹੜੀਆਂ ਨੇ ਥੀਮ ਇਹੀ ਚੱਲ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਲੱਗਦਾ?
ਦੇਖੋ, ਜੋ ਸੱਚ ਹੈ ਉਹੀ ਫਿਲਮਾਂ 'ਚ ਦਿਖਾਇਆ ਜਾਂਦਾ। ਜਿਸ ਚੀਜ਼ ਦਾ ਤੁਸੀਂ ਨਾਮ ਲੈ ਰਹੇ ਹੋ, ਕੰਪਰੋਮਾਈਜ਼ ਹੁੰਦਾ, ਐਕਚੁਅਲ ਦੇ ਵਿੱਚ ਹੁੰਦਾ, ਬਟ ਇਹ ਕਿ ਮਤਲਬ ਇਹ ਆਪਣਾ ਰਸਤਾ ਤੁਸੀਂ ਆਪ ਬਣਾਉਣਾ ਹੁੰਦਾ, ਜ਼ਰੂਰੀ ਨਹੀਂ ਹੈ ਕਿ ਤੁਸੀਂ ਕੰਪਰੋਮਾਈਜ਼ ਕਰਕੇ ਹੀ। If you are talented, ਤੁਹਾਡੇ 'ਚ ਟੈਲੈਂਟ ਹੈ, ਆਪਣਾ ਟੈਲੈਂਟ ਦਿਖਾਓ। ਮਤਲਬ ਸਾਰੀਆਂ ਫਿਲਮਾਂ ਵੀ ਕੰਪਰੋਮਾਈਜ਼ ਬਣਨਗੀਆਂ। ਅੱਛੀ ਇੰਡਸਟਰੀ 'ਚ ਅੱਛੇ ਬੰਦੇ ਵੀ ਹੈ, 10 ਦੇ ਵਿੱਚੋਂ ਤੁਹਾਨੂੰ ਅੱਠ ਬੰਦੇ ਇੱਦਾਂ ਦੇ ਮਿਲਣਗੇ, ਦੋ ਸਹੀ ਬੰਦੇ ਵੀ ਮਿਲਣਗੇ ਜਿਹੜੇ ਤੁਹਾਨੂੰ ਟੈਲੈਂਟ ਦੇਖ ਕੇ ਤੁਹਾਡੇ ਟੈਲੈਂਟ ਦੇ ਬਿਹਾਫ 'ਤੇ ਤੁਹਾਨੂੰ ਕੰਮ ਦੇਣਗੇ।
ਮਤਲਬ ਆਰਟਿਸਟ ਜਿਹੜਾ ਸਹੀ ਹੈ, ਉਹ ਆਪਣੀ ਸਹੀ ਥੀਮ ਦੇ ਉੱਤੇ ਚੱਲ ਸਕਦਾ ਹੈ।
ਆਰਟਿਸਟ ਨੂੰ ਕੰਮ ਮਿਲ ਹੀ ਜਾਣਾ ਆ ਜੇ ਉਹ ਆਰਟਿਸਟ ਹੈ। ਬੀਇੰਗ ਐਨ ਆਰਟਿਸਟ ਮੈਂ ਨਹੀਂ ਗੱਲ ਕਹਿੰਦੀ ਹਾਂ, ਮੈਂ ਵੀ ਥੀਏਟਰ ਆਰਟਿਸਟ ਹਾਂ, ਮੈਂ ਥੀਏਟਰ ਵੀ ਕੀਤਾ। ਮਤਲਬ ਜੇ ਤੁਸੀਂ ਆਰਟਿਸਟ ਹੋ ਨਾ, ਤੁਹਾਨੂੰ ਕੰਮ ਮਿਲ ਹੀ ਜਾਣਾ, ਥੋੜ੍ਹਾ ਲੇਟ ਹੋ ਜਾਏਗਾ ਬਟ ਕੰਮ ਜ਼ਰੂਰ ਮਿਲੇਗਾ।
ਚਲੋ ਲਾਸਟ ਦੇ ਵਿੱਚ ਮੈਂ ਇਹੀ ਤੁਹਾਡਾ ਜਿਹੜਾ ਸੰਦੇਸ਼ ਹੈ ਪਬਲਿਕ ਤੱਕ ਪਹੁੰਚਾਊਂਗਾ ਕਿ ਅੱਜ ਕੱਲ੍ਹ ਜ਼ਿਆਦਾ ਲੜਕੀਆਂ ਜਾਂ ਲੜਕੇ ਜਿਹੜੇ ਨੇ ਉਹ ਕੰਪਰੋਮਾਈਜ਼ ਦੇ ਉੱਪਰ ਜਿਹੜੇ ਹੈ ਫਿਲਮਾਂ 'ਚ ਅੱਗੇ ਵਧਣਾ ਚਾਹੁੰਦੇ ਨੇ, ਵੀ ਮੈਨੂੰ ਹੀਰੋ ਲੈ ਲਓ, ਮੈਨੂੰ ਹੀਰੋਇਨ ਲੈ ਲਓ। ਇਹਦੇ ਵਾਸਤੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਜਨੂਨ ਹੈ ਬੱਚਾ, ਮਤਲਬ ਜਨੂਨ ਹੈ ਸਾਰਿਆਂ ਦੇ ਦਿਮਾਗ ਤੇ ਕਿ ਅਸੀਂ ਸਕਰੀਨ ਤੇ ਆਈਏ। ਸਕਰੀਨ ਤੇ ਤੁਸੀਂ ਆਓ, ਇੱਕ ਸਹੀ ਤਰੀਕੇ ਨਾਲ ਆਓ। ਅਗਰ ਤੁਹਾਡੇ 'ਚ ਟੈਲੈਂਟ ਹੈ, ਆਪਣਾ ਟੈਲੈਂਟ ਸ਼ੋਅ ਕਰੋ। ਟੈਲੈਂਟ ਸ਼ੋਅ ਕਰਨ ਲਈ ਤੁਹਾਨੂੰ ਬੰਦਾ ਸਹੀ ਮਿਲਣਾ ਚਾਹੀਦਾ। ਇਸ ਤਰੀਕੇ ਨਾਲ ਕੰਪਰੋਮਾਈਜ਼ ਕਰਕੇ ਤੁਸੀਂ ਆਪਣੀ ਲਾਈਫ ਨੂੰ ਸਪੋਇਲ ਕਰ ਲੈਂਦੇ ਹੋ, ਆਪਣੇ ਆਪ ਨੂੰ ਸਪੋਇਲ ਕਰ ਲੈਂਦੇ ਹੋ। 2-4 ਸਾਲ ਦੇ ਵਿੱਚ ਤੁਹਾਡਾ ਕਰੀਅਰ ਕੁਛ ਵੀ ਨਹੀਂ ਰਹਿੰਦਾ, ਮਤਲਬ ਤੁਸੀਂ ਜਿੱਥੇ ਜਾਣਾ ਚਾਹੁੰਦੇ ਹੋ ਤਾਂ ਭੁੱਲ ਹੀ ਜਾਓ ਤੁਸੀਂ। ਪੇਰੈਂਟਸ ਵੀ ਜਿਹੜੇ ਨੇ ਕਿਤੇ ਨਾ ਕਿਤੇ ਫਿਰ ਹਰਾਸ ਹੋ ਜਾਂਦੇ ਨੇ। ਸੋ ਫਿਰ ਮੈਂ ਇਹੀ ਆਪਣਾ ਮੈਸੇਜ ਦੇਣਾ ਚਾਹੂੰਗੀ ਕਿ ਸਹੀ ਟਰੈਕ ਤੇ ਚੁਣੋ, ਥੋੜ੍ਹਾ ਹੌਸਲਾ ਰੱਖੋ, ਪੇਸ਼ੈਂਸ ਰੱਖੋ, ਜਲਦਬਾਜ਼ੀ ਨਹੀਂ ਕਿ ਮੈਂ ਅੱਜ ਲਾਈਨ 'ਚ ਆਈ ਹਾਂ ਤਾਂ ਅੱਜ ਹੀ ਹੀਰੋਇਨ ਬਣ ਜਾ। ਥੋੜ੍ਹਾ ਸਟਰਗਲ ਤਾਂ ਕਰਨਾ ਪੈਂਦਾ।
ਸੋ ਇਹ ਸੀ ਰਿਚਾ ਵਸ਼ਿਸ਼ਟ ਜੀ, ਜਿਹੜੇ ਕਿ ਇਸ ਫਿਲਮ ਦੇ ਵਿੱਚ ਕਿਰਦਾਰ ਕਰ ਰਹੇ ਨੇ। ਵਧੀਆ ਸੰਦੇਸ਼ ਦਿੱਤਾ ਕਿ ਜੇਕਰ ਤੁਸੀਂ ਅੱਗੇ ਵਧਣਾ ਹੈ, ਕੰਪਰੋਮਾਈਜ਼ ਜ਼ਰੂਰੀ ਨਹੀਂ ਹੈ। ਤੁਸੀਂ ਆਪਣੇ ਟੈਲੈਂਟ ਦੇ ਉੱਪਰ, ਆਪਣੇ ਕੰਮ ਦੇ ਬਦੌਲਤ ਜਿਹੜਾ ਹੈ ਤੁਸੀਂ ਅੱਗੇ ਵੱਧ ਕੇ ਜਿਹੜੇ ਹੈ ਤੁਸੀਂ ਮੁਕਾਮ ਹਾਸਲ ਕਰ ਸਕਦੇ ਹੋ।